ये क्या है? क्या फॉर्मेशन? कौन सी फॉर्मेशन? हेलो, कौन सी फॉर्मेशन?
ਕਿਲ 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 ਕਿਲ। ਕਾਂਗਰਸੀ ਆਗੂ ਬਰਿੰਦਰ ਸਿੰਘ ਢਿੱਲੋਂ ਦੀ IPS ਨਾਲ ਪੈ ਗਈ ਕਿਲਕਿਲ। ਹੋ ਗਿਆ ਸਿੱਧਮ ਸਿੱਧਾ ਕੰਮ। ਤੁਸੀਂ ਆਪ ਹੀ ਦੇਖ ਲਵੋ ਕਿਸ ਤਰੀਕੇ ਦੇ ਨਾਲ ਹੋਇਆ ਹਾਈ ਵੋਲਟੇਜ ਹੰਗਾਮਾ।
ਇਹ ਬੜੀ ਨਿਮਰਤਾਯੋਗ ਬੇਨਤੀ ਆ, ਉਹ ਬੰਦੇ ਗਏ ਆ, ਉਹਨਾਂ ਦਾ ਫੋਨ ਆ ਲੈਣ ਦੋ। ਅਸੀਂ ਕੋਈ ਇੱਥੇ ਇਹੋ ਜਿਹਾ ਮਾਹੌਲ ਆਪਾਂ ਨਾ ਕਰੀਏ। ਇਹਨਾਂ ਨੇ ਵੀ ਰਿਕਵੈਸਟ ਕੀਤੀ ਆ, ਇੱਧਰ ਵੀ ਰਿਕਵੈਸਟ ਆ। ਤੁਸੀਂ ਇਹਨੂੰ ਮਤਲਬ ਜਿਵੇਂ ਇਹ ਚੱਲਦਾ ਪਿਆ, ਤੁਹਾਡਾ ਸਹਿਯੋਗ 100% ਹੋਊਗਾ। ਤੁਹਾਡੀ ਤੋਂ ਵੀ ਨਹੀਂ ਬਾਹਰ, ਇਹਨਾਂ ਤੋਂ ਵੀ ਕੋਈ ਬਾਹਰ ਨਹੀਂ। ਜੋ ਮਸਲਾ ਉਹਨਾਂ ਨੂੰ ਜਾ ਲੈਣ ਦੋ, ਥੋੜੀ ਦੇਰ ਹੌਸਲਾ ਰੱਖ ਲਓ। ਜਿੱਥੇ ਤੁਸੀਂ ਵੀ ਇੰਨੀ ਦੇਰ ਹੌਸਲਾ ਰੱਖਿਆ, ਉੱਥੇ ਇਹ ਵੀ ਹੌਸਲਾ ਰੱਖ ਲਓ ਥੋੜੀ ਦੇਰ। आप आराम से बात करो। हाँ, मेरे से ऐसे बात करने की जरूरत नहीं है। हाँ, आप ये क्या है? क्या बात है? आप भी ना करो, ਆਪ ਵੀ ਨਾ ਕਰੋ। ਆਰਾਮ ਨਾਲ ਗੱਲ ਕਰ ਰਹੇ, ਫਿਰ ਉਹਨਾਂ ਨੂੰ ਕਹੋ ਕਰੋ। ਆਪ ਤੁਸੀਂ ਕੀ, ਮੈਂ ਤੁਹਾਡੇ ਹੱਕ ਦੀ ਗੱਲ ਕਰ ਤੇ ਫਿਰ ਤੁਸੀਂ ਕੀ ਕਹਿਣਾ? क्या फॉर्मेशन? कौन सी फॉर्मेशन? हेलो, कौन सी फॉर्मेशन? कौन सी मिस इंफॉर्मेशन? कौन सी मिस इंफॉर्मेशन? ਫਿਰ ਤੁਸੀਂ ਖਤਮ ਕਰਨਾ ਚਾਹੁੰਦੇ ਕਿ ਵਧਾਉਣਾ ਚਾਹੁੰਦੇ ਜੀ?
15 ਮਿੰਟ ਰੁਕ ਲਓ।
15 ਮਿੰਟ ਰੁਕੋ, ਤੁਸੀਂ ਰੁਕੋ, ਅਸੀਂ ਖਤਮ ਕਰਨ ਦੇ ਵਾਸਤੇ
ਮਾਰ ਰਹੇ।
ਮੇਰੀ ਰਿਕਵੈਸਟ ਹੈ, ਤੁਸੀਂ ਨਾ ਬੋਲੋ। ਸਾਨੂੰ ਪਤਾ ਤੁਸੀਂ
ਸਾਡਿਆਂ ਨੂੰ 5 ਦਿਨ ਹੋ ਗਏ ਫਿਰਦਿਆਂ ਨੂੰ ਹੌਸਲੇ ਸਾਡੇ ਕੌਣ ਬੱਕਰਾਂ ਦਾ।
ਬੱਚੇ ਰੋਡ ਤੇ, ਜਨਾਨੀਆਂ ਸਭ। ਤੁਹਾਡੀ ਕਮਿਟਮੈਂਟ ਦੇ ਹਿਸਾਬ ਨਾਲ ਬੰਦੇ ਆ ਰਹੇ। ਉਹ ਫਿਰ ਉਹਨਾਂ ਦਾ ਫੋਨ ਆ ਲੈਣ ਦੋ, ਹੋ ਜੂਗਾ। ਤੁਸੀਂ ਹੌਸਲਾ ਰੱਖੋ ਥੋੜਾ ਜਿਹਾ ਤਾਂ ਹੌਸਲਾ।
ਕਾਲ ਕਰ ਲਓ ਭਾਈ। ਭਾਜੀ ਗੰਨਾ ਭਾਜੀ, ਇੱਕ ਮਿੰਟ ਭਾਈ, ਤੁਸੀਂ ਉਹਨੂੰ ਅਮਨ ਨੂੰ ਫੋਨ ਕਰੋ ਵੀ ਹੋ ਗਈ ਗੱਲ। ਅਮਨ ਨੂੰ ਗੱਲ ਕਰੋ। ਇੱਕ ਮਿੰਟ ਜੀ, ਇੱਕ ਮਿੰਟ ਜੀ ਸਾਰੇ। ਕਾਲ ਕਰ ਲੱਗੇ, ਬੈਠੋ ਬੈਠੋ। ਕਾਲ ਕਰਨ ਲੱਗੇ ਜੀ, ਕਾਲ ਕਰਨ ਲੱਗੇ ਭਾਜੀ, ਕਰੋ ਕਾਲ ਉਹਨਾਂ ਨੂੰ। ਕਾਲ ਤੇ ਕਰਨ ਦੇ ਅਮਨ ਨੂੰ। ਕਰੋ ਜੀ, ਪੁੱਛੋ ਕਿਆ ਗੱਲ ਹੋਈ ਤੁਹਾਡੀ।
ਇਹ ਬੜੀ ਨਿਮਰਤਾਯੋਗ ਬੇਨਤੀ ਆ, ਉਹ ਬੰਦੇ ਗਏ ਆ, ਉਹਨਾਂ ਦਾ ਫੋਨ ਆ ਲੈਣ ਦੋ। ਅਸੀਂ ਕੋਈ ਇੱਥੇ ਇਹੋ ਜਿਹਾ ਮਾਹੌਲ ਆਪਾਂ ਨਾ ਕਰੀਏ। ਇਹਨਾਂ ਨੇ ਵੀ ਰਿਕਵੈਸਟ ਕੀਤੀ ਆ, ਇੱਧਰ ਵੀ ਰਿਕਵੈਸਟ ਆ। ਤੁਸੀਂ ਇਹਨੂੰ ਮਤਲਬ ਜਿਵੇਂ ਇਹ ਚੱਲਦਾ ਪਿਆ, ਤੁਹਾਡਾ ਸਹਿਯੋਗ 100% ਹੋਊਗਾ। ਤੁਹਾਡੀ ਤੋਂ ਵੀ ਨਹੀਂ ਬਾਹਰ, ਇਹਨਾਂ ਤੋਂ ਵੀ ਕੋਈ ਬਾਹਰ ਨਹੀਂ। ਜੋ ਮਸਲਾ ਉਹਨਾਂ ਨੂੰ ਜਾ ਲੈਣ ਦੋ, ਥੋੜੀ ਦੇਰ ਹੌਸਲਾ ਰੱਖ ਲਓ। ਜਿੱਥੇ ਤੁਸੀਂ ਵੀ ਇੰਨੀ ਦੇਰ ਹੌਸਲਾ ਰੱਖਿਆ, ਉੱਥੇ ਇਹ ਵੀ ਹੌਸਲਾ ਰੱਖ ਲਓ ਥੋੜੀ ਦੇਰ। आप आराम से बात करो। हाँ, मेरे से ऐसे बात करने की जरूरत नहीं है। हाँ, आप ये क्या है? क्या बात है? आप ਵੀ ਨਾ ਕਰੋ, ਆਪ ਵੀ ਨਾ ਕਰੋ। ਆਰਾਮ ਨਾਲ ਗੱਲ ਕਰ ਰਹੇ, ਫਿਰ ਉਹਨਾਂ ਨੂੰ ਕਹੋ ਕਰੋ। ਆਪ ਤੁਸੀਂ ਕੀ, ਮੈਂ ਤੁਹਾਡੇ ਹੱਕ ਦੀ ਗੱਲ ਕਰ ਤੇ ਫਿਰ ਤੁਸੀਂ ਕੀ ਕਹਿਣਾ?
क्या फॉर्मेशन? कौन सी फॉर्मेशन? हेलो, कौन सी फॉर्मेशन? कौन सी मिस इन्फॉर्मेशन? कौन सी मिस इन्फॉर्मेशन? ਫਿਰ ਤੁਸੀਂ ਖਤਮ ਕਰਨਾ ਚਾਹੁੰਦੇ ਕਿ ਵਧਾਉਣਾ ਚਾਹੁੰਦੇ ਜੀ?
15 ਮਿੰਟ ਰੁਕ ਲਓ।
15 ਮਿੰਟ ਰੁਕੋ। ਤੁਸੀਂ ਰੁਕੋ, ਅਸੀਂ ਖਤਮ ਕਰਨ ਦੇ ਵਾਸਤੇ
ਸਾਰੇ ਕੁੱਟ ਮਾਰ ਲਿਆ।
ਮੇਰੀ ਰਿਕਵੈਸਟ ਹੈ, ਤੁਸੀਂ ਨਾ ਬੋਲੋ। ਸਾਨੂੰ ਪਤਾ ਤੁਸੀਂ
ਸਾਡਿਆਂ ਨੂੰ 5 ਦਿਨ ਹੋ ਗਏ ਛੁੱਟਿਆਂ ਨੂੰ, ਹੌਸਲੇ ਸਾਡੇ ਕੌਣ ਪਕੜਾਂਦਾ?
ਉਹ ਫਿਰ ਉਹਨਾਂ ਦਾ ਫੋਨ ਆ ਲੈਣ ਦੋ, ਹੋ ਜੂਗਾ। ਤੁਸੀਂ ਹੌਸਲਾ ਰੱਖੋ ਥੋੜਾ ਜਿਹਾ ਤਾਂ ਹੌਸਲਾ।
ਕਾਲ ਕਰ ਲਓ ਭਾਈ। ਭਾਜੀ ਗੰਨਾ, ਭਾਜੀ ਇੱਕ ਮਿੰਟ। ਭਾਈ, ਤੁਸੀਂ ਉਹਨੂੰ ਅਮਨ ਨੂੰ ਫੋਨ ਕਰੋ ਵੀ ਹੋ ਗਈ ਗੱਲ।